ਇੱਕ ਵੱਡੀ ਘਟਨਾ ਹੋਈ ਹੈ। ਇਸ ਟਾਈਮ ਅਸੀਂ ਮਹਿਤਪੁਰ ਰੋਡ ਦੇ ਉੱਤੇ ਆ। ਸੰਧੂ ਬੱਸ ਡਰਾਈਵਰ, ਜਿਹੜੀ ਬੱਸ ਦੀਆਂ ਇਹਨਾਂ ਦੀਆਂ ਬੜੀਆਂ ਕੰਪਲੇਂਟਾਂ ਆਉਂਦੀਆਂ ਰਹੀਆਂ, ਅੰਨ੍ਹੇਵਾਹ ਜਿਹੜੀ ਇਹ ਬੱਸ ਚਲਾਉਂਦੇ ਆ, ਕਿਉਂਕਿ ਇਹਨਾਂ ਨੇ ਅੱਗੇ ਟਾਈਮ ਚੱਕਣਾ ਹੁੰਦਾ। ਪਰ ਜਿਹੜੇ ਲੋਕ, ਆਮ ਲੋਕ ਆ ਜਿਹੜੇ ਸੜਕਾਂ ਤੇ ਆ, ਉਹਨਾਂ ਦੀ ਜ਼ਿੰਦਗੀ ਦੀ ਇਹ ਕੋਈ ਵੈਲਿਊ ਨਹੀਂ ਸਮਝਦੇ। ਇਸ ਵਕਤ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਪਿੱਛੇ ਹੀ ਊਧਮ ਸਿੰਘ ਨਗਰ ਦਾ ਵਿਅਕਤੀ ਆ ਔਰ ਉਹਨੂੰ ਕੁਚਲ ਕੇ ਬੱਸ ਜਿਹੜੀ ਆ, ਕਿਉਂਕਿ ਅੱਗੋਂ ਰੇਲਵੇ ਫਾਟਕ ਲੱਗਾ ਹੋਇਆ, ਇਸ ਕਰਕੇ ਉਹ ਭੱਜ ਨਹੀਂ ਸਕੇ, ਪਰ ਬੱਸ ਨੂੰ ਖੜੀ ਕਰਕੇ ਆਪ ਉਹ ਇੱਥੋਂ ਫਰਾਰ ਹੋ ਚੁੱਕੇ ਆ। ਮੌਕੇ ਤੇ ਪੁਲਿਸ ਆ ਚੁੱਕੀ ਆ। ਇਲਾਕੇ ਦੇ ਜਿਹੜੇ ਕੌਂਸਲਰ ਨੇ, ਉਹਨਾਂ ਦੇ ਜਿਹੜੇ ਹਸਬੈਂਡ ਨੇ, ਉਹ ਸਾਡੇ ਨਾਲ ਨੇ। ਹਾਂਜੀ ਚਾਹਲ ਸਾਹਿਬ, ਦੱਸੋ ਜੀ ਕੀ ਗੱਲ ਹੋਈ ਆ, ਕੀ ਪ੍ਰੋਬਲਮ ਆਈ?
ਐਕਚੁਅਲੀ ਭਾਜੀ, ਇਹ ਨਾ ਤਕਰੀਬਨ ਸਾਡੇ ਮੁਹੱਲੇ ਤੋਂ ਵੀ 8 ਵਜੇ ਸਵੇਰੇ ਬੱਸ ਜਾਂਦੀ, ਬਹੁਤ ਤੇਜ਼ ਜਾਂਦੀ ਆ। ਤਕਰੀਬਨ ਜਦੋਂ ਜਦੋਂ ਵੀ ਬੱਸ ਜਾਂਦੀ ਆ, ਸੰਧੂ ਵਾਲਿਆਂ ਨੂੰ ਅਸੀਂ ਸ਼ਿਕਾਇਤ ਵੀ ਕਈ ਵਾਰੀ ਲਾਈ ਆ, ਲੇਕਿਨ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਅੱਜ ਜਿਹੜਾ ਐਡਾ ਵੱਡਾ ਹਾਦਸਾ ਹੋਇਆ ਨਾ ਭਾਜੀ, ਇਹ ਇਹਨਾਂ ਦੀ ਲਾਪਰਵਾਹੀ ਕਰਕੇ ਹੋਇਆ, ਕਿਉਂਕਿ ਇਹ ਜਦੋਂ ਵੀ ਚਲਾਉਂਦੇ ਆ ਬਿਲਕੁਲ ਰੋਂਗ ਡਰਾਈਵਿੰਗ ਕਰਦੇ ਆ। ਔਰ ਜੇ ਬਾਈ ਚਾਂਸ ਜਦੋਂ ਫਾਟਕ ਵੀ ਬੰਦ ਹੁੰਦਾ, ਇਹ ਸਭ ਤੋਂ ਮੂਹਰੇ ਜਾ ਕੇ ਬੱਸ ਰੋਂਗ ਖੜੀ ਕਰਦੇ ਆ ਔਰ ਬਿਲਕੁਲ ਧੱਕਾ ਕਰਦੇ ਆ। ਅੱਜ ਇੱਕ ਗਰੀਬ ਮਾਰਿਆ ਗਿਆ, ਹੰਸਰਾਜ ਜੀ, ਸਾਡੇ ਊਧਮ ਸਿੰਘ ਨਗਰ ਤੋਂ ਮੁੰਡਾ, ਮੇਰਾ ਫਰੈਂਡ ਹੀ ਆ ਪਰਮਜੀਤ ਪੰਮਾ, ਉਹਦੇ ਫਾਦਰ ਸਾਹਿਬ ਆ। ਲੇਕਿਨ ਦੇਖੋ, ਇਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਪਰਿਵਾਰ ਨੂੰ। ਇਹ ਬੰਦਾ ਕਮਾਉਣ ਵਾਲਾ ਸੀ, ਸਾਰਾ ਕੁਝ ਕਰਨ ਵਾਲਾ ਸੀਗਾ ਤੇ ਅੱਜ ਇਹ ਦੁਨੀਆ ਤੇ ਨਹੀਂ ਰਿਹਾ। ਸਾਨੂੰ ਬਹੁਤ ਅਫਸੋਸ ਹੈ, ਲੇਕਿਨ ਬਹੁਤ ਵੱਡਾ ਭਾਜੀ ਇਹ ਸੰਧੂ ਬੱਸ ਵਾਲਿਆਂ ਦਾ ਲਾਪਰਵਾਹੀ ਆ ਭਾਜੀ, ਇਹ ਬੰਦੇ ਦੇਖਦੇ ਨਹੀਂ ਕਿ ਬਹੁਤ ਤੇਜ਼ ਚਲਾਉਂਦੇ ਆ।
ਬਿਲਕੁਲ ਚਾਹਲ ਸਾਹਿਬ, ਜਿਹੜੀ ਬੱਸ ਆ, ਬੱਸ ਖੜੀ ਆ, ਲੇਕਿਨ ਉਹ ਬੰਦੇ ਇੱਥੇ ਖੜੇ ਹੋਏ ਆ, ਪੁਲਿਸ ਨੇ ਅਰੈਸਟ ਕੀਤੇ ਜਾਂ?
ਨਹੀਂ ਭਾਜੀ, ਤਕਰੀਬਨ 40 ਮਿੰਟ ਦਾ ਐਕਸੀਡੈਂਟ ਨੂੰ ਹੋ ਗਿਆ ਸੀਗਾ, 40 ਮਿੰਟ ਬਾਅਦ ਭਾਜੀ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ, ਉਸ ਤੋਂ ਪਹਿਲਾਂ ਕੋਈ ਨਹੀਂ ਇੱਥੇ ਪਹੁੰਚਿਆ ਭਾਜੀ।
ਤੇ ਜਿਹੜੇ ਬੱਸ ਦੇ ਡਰਾਈਵਰ ਆ?
ਡਰਾਈਵਰ ਭਾਜੀ ਸਵਾਰੀਆਂ ਦੇ ਨਾਲ ਜਿੱਦਾਂ ਨਿਕਲੀਆਂ, ਨਾਲ ਹੀ ਉਹ ਭੱਜ ਗਏ।
ਉਹ ਭੱਜ ਗਏ।
ਭੱਜ ਗਏ ਭਾਜੀ ਉਹ।
ਠੀਕ ਹੈ ਸਰ, ਪਹਿਲਾਂ ਵੀ ਇਹਨਾਂ ਦੀਆਂ ਕੋਈ ਕੰਪਲੇਂਟਾਂ ਹੈਗੀਆਂ?
ਭਾਜੀ ਬਹੁਤ ਕੰਪਲੇਂਟਾਂ, ਤੁਸੀਂ ਸਾਡੇ ਪੂਰੇ ਮੁਹੱਲੇ ਦੇ ਵਿੱਚੋਂ ਪੁੱਛ ਸਕਦੇ ਆ ਭਾਜੀ, ਸਭ ਤੋਂ ਜ਼ਿਆਦਾ ਰੋਂਗ ਬੱਸ ਇਹ ਚਲਾਉਂਦੇ, ਸੰਧੂ ਵਾਲੇ ਚਲਾਉਂਦੇ ਆ,
ਭਾਈ ਜਾਂਦੀ ਤੇਜ਼ ਇਹ ਯਾਰ, ਰੋਂਗ ਸਾਈਡ ਤੇ ਸਾਰੇ ਤੇਜ਼ ਜਾਂਦੀ ਇਹ ਆ।
ਇਹ ਹੀ ਤੇਜ਼ ਚਲਾਉਂਦੇ ਆ।
ਇਹ ਹੁਣ ਗਲਤੀ ਨਹੀਂ ਸੀ ਇਹਨਾਂ ਦੀ, ਇਹ ਗਲਤੀ ਹੋਈ ਆ, ਰੁਕਣਾ ਚਾਹੀਦਾ ਸੀ ਇਹਨਾਂ ਨੂੰ।
ਬੜੀ ਵਾਰੀ ਇਹ ਨਾ ਫਾਟਕਾਂ ਦੇ ਆਪਣੀ ਦੁਕਾਨ ਆ ਫਾਟਕ ਦੇ ਨਾਲ ਹੈ ਬਿਲਕੁਲ। ਇਹਨਾਂ ਨੂੰ ਬੜੀ ਵਾਰੀ ਰੋਕ ਰੋਕ ਕੇ ਆ, ਭਾਜੀ ਹੁਣਾਂ ਨੂੰ ਪਤਾ, ਇਹਨਾਂ ਨੂੰ ਬੜੀ ਵਾਰੀ ਰੋਕ ਰੋਕ ਕੇ ਨਾ ਅਸੀਂ ਕਿਹਾ। ਇੱਕ ਦਿਨ ਅਸੀਂ ਇਹਨਾਂ ਦਾ ਜਿਹੜਾ ਚਲਾਉਂਦਾ ਨਾ ਭਈਆ ਚਲਾਉਂਦਾ ਬੱਸ, ਅਸੀਂ ਉਹਨੂੰ ਥੱਲੇ ਵੀ ਲਾਇਆ ਵੀ ਤੂੰ ਹਨਾ ਬੰਦਿਆਂ ਵਾਂਗੂ ਬੱਸ ਚਲਾਇਆ ਕਰ, ਵੀ ਤੂੰ ਹਟ ਜਾ। ਮੈਂ ਨਹੀਂ ਨਹੀਂ ਹੁਣ ਚਲਾਉਂਗਾ। ਭਈ ਇਹਨਾਂ ਨੇ ਨਾ ਤੁਸੀਂ ਹਿਸਾਬ ਲਾ ਲਓ, ਇਹ ਟ੍ਰੈਫਿਕ ਆ ਉਹ ਪੰਡੋਰੀ ਮੋੜ ਤੇ ਆ ਨਾ, ਇਹਨਾਂ ਨੇ ਭਾਜੀ ਉੱਥੋਂ ਬੱਸ ਲਿਆ ਕੇ ਮੂਹਰੇ ਫਾਟਕ ਦੇ ਟੇਢੀ ਕਰਕੇ ਲਾਉਂਦੇ ਆ। ਠੀਕ ਹੈ ਜੀ, ਇੰਨਾ ਜ਼ਿਆਦਾ ਟ੍ਰੈਫਿਕ ਵਿੱਚ ਪ੍ਰੋਬਲਮ ਆਉਂਦੀ ਆ ਵੀ ਛੱਡ ਗੱਲ ਤੋਂ, ਜੇ ਹਨਾ ਕੋਈ ਬੰਦਾ ਨਹੀਂ ਵੀ ਪਿੱਛੇ ਹਟਦਾ, ਇਹ ਬੱਸ ਉੱਤੇ ਚੜਾਉਂਦੇ ਆ ਅਗਲੇ ਦੇ, ਯਾਨੀ ਕਿ ਧੱਕੇਸ਼ਾਹੀ ਕਰਦੇ। ਇਹਦਾ ਮਤਲਬ ਇਹ ਥੋੜ੍ਹੇ ਤੁਹਾਡੇ ਮਾਲਕ ਤਗੜੇ ਆ ਤੇ ਤੁਸੀਂ ਅਗਲੇ ਨਾਲ ਧੱਕਾਸ਼ਾਹੀ ਕਰਨੀ ਆ।
ਅੱਜ ਚਾਹਲ ਸਾਹਿਬ, ਇਹ ਜਿਹੜੇ ਆ ਰਹੇ ਸੀਗੇ ਵਿਅਕਤੀ, ਜਿਹੜੇ ਹਰਬੰਸ ਜੀ ਤੁਸੀਂ ਕਹਿ ਰਹੇ ਹੋ, ਇਹ ਪੈਦਲ ਆ ਰਹੇ ਸੀ ਜਾਂ ਕਿੱਦਾਂ?
ਨਹੀਂ, ਆਹ ਦੇਖੋ ਸਾਈਕਲ ਇਹਨਾਂ ਦਾ ਖੜਾ, ਆਹ ਦੇਖੋ, ਇਹ ਪੈਦਲ ਆਪਣੀ ਸਾਈਡ ਤੇ ਤੁਰੇ ਆਉਣ ਡਏ ਆਰਾਮ ਨਾਲ। ਇਹ ਬੱਸ ਵਾਲਾ ਓਵਰਟੇਕ ਕਰਨ ਲੱਗੇ, ਉਹਨੇ ਉਦੋਂ ਸੇ ਇੱਕਦਮ ਥੱਲੇ ਦਿੱਤਾ ਬੰਦਾ। ਇੰਨੀ ਜ਼ਿਆਦਾ ਸਪੀਡ ਤੇ ਸੀ ਵੀ ਬੱਸ ਵਾਲਾ, ਤੁਸੀਂ ਹਿਸਾਬ ਲਾ ਲਓ ਵੀ ਕੋਈ ਹੈ ਨਹੀਂ ਹੱਦ।
ਫਾਟਕ ਲੱਗਣ ਲੱਗਾ, ਇਹਨੇ ਇੰਨੀ ਸਪੀਡ ਕਰ ਲਈ ਬੱਸ ਦੀ ਵੀ ਮੈਂ ਤਾਂ ਉਹਦਾ ਟਾਈਮ ਚੱਕਣਾ ਪਿਆ। ਇਹਨਾਂ ਨੂੰ ਟਾਈਮ ਦੀ ਇੰਨੀ ਅੱਗ ਲੱਗੀ ਹੁੰਦੀ ਆ, ਇਹਨਾਂ ਨੂੰ ਹੁੰਦਾ ਅਸੀਂ ਅੱਡੇ 'ਚੋਂ ਵੀ ਸਵਾਰੀ ਚੱਕ ਲਈਏ, ਅਸੀਂ ਰਾਹ 'ਚੋਂ ਵੀ ਸਵਾਰੀ ਚੱਕ ਲਈਏ। ਵੀ ਦੱਸੋ ਤੁਸੀਂ ਇੰਨੇ ਪੈਸੇ ਲੈ ਜਾਣੇ ਕਿੱਥੇ ਆ ਇਹ ਇਕੱਠੇ ਕਰਕੇ?
ਮੌਕੇ ਤੇ ਮੈਂ ਅਸੋਲ ਸਾਹਿਬ ਹੈ ਨਹੀਂ ਸੀ ਤੇ, ਲੇਕਿਨ ਜਿਹੜੇ ਬੰਦੇ ਮੌਕੇ ਤੇ ਜਿੰਨੇ ਵੀ ਖੜੇ ਆ, ਉਹ ਸਾਰੇ ਬੰਦੇ ਕਹਿੰਦੇ ਕਿ ਸੰਧੂ ਵਾਲੇ ਦੀ ਗਲਤੀ ਆ, ਸੰਧੂ ਵਾਲਿਆਂ ਦੀ ਗਲਤੀ ਆ।
ਬਿਲਕੁਲ ਜੀ। ਹੁਣ ਦੇਖੋ ਜੀ, ਇਹ ਜਿਹੜੇ ਲੋਕ ਆ, ਪੁਲਿਸ ਦੇ ਨਾਲ ਵੀ ਬਹਿਸਬਾਜ਼ੀ ਚੱਲ ਰਹੀ ਆ ਕਿ ਇਹ ਜਿਹੜੀ ਲਾਸ਼ ਆ ਅਸੀਂ ਉਦੋਂ ਚੱਕਾਂਗੇ ਜਦੋਂ ਤੱਕ ਇਹ ਜਿਹੜਾ ਬੱਸ ਦਾ ਡਰਾਈਵਰ ਆ ਜਾਂ ਕੰਡਕਟਰ ਆ, ਉਹਨੂੰ ਅਰੈਸਟ ਨਹੀਂ ਕੀਤਾ ਜਾਂਦਾ। ਮੈਂ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰੀ ਜ਼ਰੂਰ ਦਿਖਾ ਦਿਓ ਕਿ ਲੋਕਾਂ ਨੇ ਧਰਨਾ ਵੀ ਲਗਾ ਦਿੱਤਾ ਆ, ਸੜਕ ਰੋਕ ਦਿੱਤੀ ਆ। ਇਸ ਕਰਕੇ ਸੜਕ ਰੋਕੀ ਆ ਕਿ ਜਦੋਂ ਤੱਕ ਲੋਕਾਂ ਦੀ ਇਹ ਮੰਗ ਆ, ਜਿਹੜੇ ਇੱਥੇ ਦੇ ਲੋਕਲ ਵਸਨੀਕ ਆ, ਵੀ ਅਸੀਂ ਓਨੇ ਦੇਰ ਇਸ ਲਾਸ਼ ਨੂੰ ਚੱਕਣ ਨਹੀਂ ਦੇਣਾ ਜਿੰਨੀ ਦੇਰ ਇਹ ਜਿਹੜਾ ਡਰਾਈਵਰ ਆ ਉਹਨੂੰ ਅਰੈਸਟ ਨਹੀਂ ਕੀਤਾ ਜਾਂਦਾ, ਕਿਉਂਕਿ ਡਰਾਈਵਰ ਬੱਸ ਨੂੰ ਭਜਾ ਕੇ ਲੈ ਜਾਂਦਾ ਸੀ ਅੱਗੇ, ਫਾਟਕ ਲੱਗਣ ਦਾ ਕਰਕੇ ਉਹ ਬੱਸ ਅੱਗੇ ਨਹੀਂ ਲਿਜਾ ਸਕਿਆ, ਲੇਕਿਨ ਕੰਡਕਟਰ ਔਰ ਬੱਸ ਦਾ ਡਰਾਈਵਰ ਦੋਨੋਂ ਫਰਾਰ ਆ। ਹਾਂਜੀ ਸਰ, ਇਸ ਟਾਈਮ ਥਾਣੇਦਾਰ ਜਿਹੜੇ ਮੌਕੇ ਤੇ ਪਹੁੰਚੇ ਰਜਿੰਦਰ ਸਿੰਘ ਜੀ, ਉਹਨਾਂ ਨਾਲ ਗੱਲ ਕਰਦੇ ਆ। ਸਰ, ਜਿਹੜਾ ਡਰਾਈਵਰ ਆ ਉਹ ਫਰਾਰ ਹੋ ਚੁੱਕਾ ਔਰ ਲੋਕਾਂ ਨੇ ਧਰਨਾ ਲਗਾ ਦਿੱਤਾ ਜੀ।
ਡਰਾਈਵਰ ਨੂੰ ਕੁਝ ਸਮੇਂ ਦੇ ਵਿੱਚ ਕਾਬੂ ਕੀਤਾ ਜਾਊਗਾ। ਕਾਬੂ ਕਰਕੇ ਜੋ ਪਰਿਵਾਰ ਵਾਲਿਆਂ ਦੀ ਮੰਗ ਉਹ ਤੇ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ, ਲੇਕਿਨ ਜਿਹੜਾ ਇਹ ਹੁਣ ਧਰਨਾ ਲੱਗਾ ਹੈ, ਜਿਹੜੀ ਪੁਲਿਸ ਪਾਰਟੀ ਹੋਰ ਬੁਲਾਈ ਹੈ ਜਾਂ ਕਿੱਦਾਂ?
ਪੁਲਿਸ ਪਾਰਟੀਆਂ ਆ ਰਹੀਆਂ, ਵੈਸੇ ਕੋਈ ਗੱਲਬਾਤ ਨਹੀਂ, ਉਹ ਡਰਾਈਵਰ ਆਪਾਂ ਜਲਦੀ ਗ੍ਰਿਫਤਾਰ ਕਰਕੇ ਉੱਤੇ ਪਰਚਾ ਦੇਵਾਂਗੇ। ਠੀਕ ਹੈ।
ਸ਼ੁਕਰੀਆ ਜੀ। ਪੁਲਿਸ ਅਧਿਕਾਰੀਆਂ ਵੱਲੋਂ ਜਿਹੜਾ ਇਹ ਇੱਕ ਭਰੋਸਾ ਦਿੱਤਾ ਗਿਆ ਕਿ ਜਿਹੜੇ ਡਰਾਈਵਰ ਆ ਉਹਨਾਂ ਨੂੰ ਅਰੈਸਟ ਕੀਤਾ ਜਾਏਗਾ ਔਰ ਜੋ ਬਣਦੀ ਕਾਰਵਾਈ ਆ ਪਰਿਵਾਰ ਦੇ ਬਿਆਨਾਂ ਦੇ ਉੱਤੇ ਕੀਤੀ ਜਾਏਗੀ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ Sukhwinder Sohal, ਨਕੋਦਰ।